ਉਸੀ ਦੇਖ ਰਿਹਾ ਹਾਂ ਪੰਜਾਬੀ ਵਰਲਡ ਨਿਊਜ਼ ਤਾਂ ਸੰਘਰਸ਼ ਕਮੇਟੀ ਦੇ ਪ੍ਰਧਾਨ ਦੀ ਗੱਲ ਕੀਤੀ ਜਾਵੇ ਵਾਈਸ ਪ੍ਰਧਾਨ ਦੀ ਤਾਂ ਉਹਨਾਂ ਦੇ ਵੱਲੋਂ ਅਸਤੀਫਾ ਦਿੱਤਾ ਗਿਆ ਤਾਂ ਉਹਨਾਂ ਨੇ ਆਪਣੇ ਅਸਤੀਫੇ ਦਾ ਕਾਰਨ ਦੱਸਿਆ ਕਿ ਉਹ ਨਿੱਜੀ ਰੁਝੇਵਿਆਂ ਕਰਕੇ ਤੇ ਸਿਹਤ ਨਾ ਠੀਕ ਹੋਣ ਕਰਕੇ ਜਿਹੜਾ ਕਿ ਉਹਨਾਂ ਦੇ ਵੱਲੋਂ ਇਹ ਅਸਤੀਫਾ ਉਹ ਦਿੱਤਾ ਗਿਆ ਜਿਸ ਦੇ ਉੱਤੇ ਸੂਬਾ ਆਗੂ ਦਾ ਬਿਆਨ ਸਾਹਮਣੇ ਆ ਸੁਖਦੇਵ ਸਿੰਘ ਨੇ ਕਿਹਾ ਕਿ ਬਹੁਤ ਸਹੀ ਤਰੀਕੇ ਦੇ ਨਾਲ ਜਿਹੜਾ ਕਿ ਉਹਨਾਂ ਵੱਲੋਂ ਡਿਊਟੀ ਨਿਭਾਈ ਗਈ ਹੈ ਔਰ ਕੀ ਕੁਝ ਕਿਹਾ ਦੇਖੋ ਇਹ ਖਾਸ ਰਿਪੋਰਟ ਪਰ ਵਿੱਚ ਬਾਬਾ ਦੀਪ ਸਿੰਘ ਜੀ ਦੀ ਹਜ਼ੂਰੀ ਦੇ ਸਾਧ ਸੰਗ ਸਭ ਨੂੰ ਪਹਿਲਾਂ ਦੇ ਵਾਇਕ੍ਰਿਸ਼ਿਕ ਖਾਲਸਾ ਰੈਗਨੋਸ਼ੀ ਦੀ ਮਤੇ ਕਾਫੀ ਲੰਮੇ ਅਰਸੇ ਤੋਂ ਸਾਡੇ ਸ਼ੁਭਾ ਪ੍ਰਧਾਨ ਸੁਦੇਸ਼ ਸਿੰਘ ਰਾਇਆ ਜੀ ਦੀ ਰਹਿ ਨਮਾਇਆਂ ਹੇਠ ਪੰਜਾਬ ਦੇ ਜਿਹੜੇ ਸ਼ੁਭਾ ਪ੍ਰਧਾਨ ਨੇ ਅਸੀਂ ਤਰਨਤਾਰਨ ਜ਼ਿਲ੍ਹੇ ਤੋਂ ਜ਼ਿਲ੍ਹਾ ਪ੍ਰਧਾਨ ਅਤਰ ਸਿੰਘ ਦੀ ਕਲਸੀ ਅਤੇ ਮੈਂ ਵਾਈਸ ਪ੍ਰਧਾਨ ਮੰਗਤਰਾਮ ਸੁੰਦੀ ਬਤੌਰ ਆਪਣੇ ਡਿਊਟੀ ਨਿਭਾਉਦੇ ਰਹੇ ਆ ਪਰ ਥੋੜੇ ਸਮੇਂ ਤੋਂ ਇੱਕ ਸਿਹਤ ਠੀਕ ਨਾ ਰਹਿਣ ਕਰਕੇ ਤੇ ਜਿਹਾ ਜ਼ਿਆਦਾ ਹੋਣ ਕਰਕੇ ਇੱਕ ਬੱਚੇ ਐਨਆਰਆਈ ਆ ਇਹਨਾਂ ਕਾਰਨਾਂ ਕਰਕੇ ਮੈਂ ਅੱਜ ਆਪਣੇ ਸੂਬਾ ਪ੍ਰਧਾਨ ਜੀ ਤੋਂ ਬੇਨਤੀ ਕੀਤੀ ਜੇ ਮੇਰੇ ਤੋਂ ਇਹ ਜਿਹੜਾ ਵਾਈਸ ਪ੍ਰਧਾਨ ਜ਼ਿਲ੍ਹੇ ਦੀ ਆ ਮੇਰੇ ਤੋਂ ਇੱਕ ਸਿਹਤ ਪੱਖੋਂ ਸਮੇਂ ਨਹੀਂ ਘਾਟ ਕਰਨ ਮੇਰੇ ਤੋਂ ਕੰਮ ਨਹੀਂ ਹੋ ਰਿਹਾ ਤੇ ਮੈਂ ਇਹਨਾਂ ਤੋਂ ਇਜ਼ਾਜ਼ਤ ਮੰਗੇ ਕਿ ਮੇਰੀ ਜਗ੍ਹਾ ਤੇ ਕਿਸੇ ਸੂਝਵਾਨ ਆਗੂ ਨੂੰ ਅੱਗੇ ਲਾਇਆ ਜਾਵੇ ਜਿਹੜਾ ਟਾਈਮ ਦੇ ਸਕੇ ਅਰੇ ਪਾਰਟੀ ਨੂੰ ਗਾ ਕਰ ਸਕੇ ਤੇ ਮੈਂ ਇਸ ਕਰਕੇ ਪ੍ਰਧਾਨ ਨੂੰ ਲਾ ਨੂੰ ਅੱਜ ਆਪਣਾ ਅਸਤੀਫਾ ਦੇ ਦਿੱਤਾ ਹੈ ਜੋ ਇਹਨਾਂ ਨੂੰ ਸੁਭਾ ਕਰ ਲਿਆ ਮੈਂ ਉਹਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਜਿੰਨਾ ਚਿਰ ਕੰਮ ਕੀਤਾ ਹੈ ਜੇ ਉਸ ਸਮੇਂ ਜੇ ਤੋਂ ਕਿਸੇ ਵੀ ਪਾਰਟੀ ਦੇ ਮੈਂਬਰ ਜਾਂ ਪ੍ਰਧਾਨ ਸਾਹਿਬ ਜਾਂ ਮੈਨੂੰ ਗਲਤੀ ਹੋ ਰਹੀ ਜਾਂ ਕਿਸੇ ਦਾ ਮਾਨ ਦਿਖਾਇਆ ਹੋਵੇ ਉਹਦੀ ਸ਼ਮਾ ਮੰਗਦਾ ਹੈ ਮਾਫੀ ਮੰਗਦਾ ਹੈ ਔਰ ਮੈਂ ਇੰਨੀ ਗੱਲ ਕਿੰਨਾ ਕਿ ਜਿੰਨੀ ਜੋਗਾਂ ਐ ਫਿਰ ਵੀ ਮੇਰੇ ਸਤਕਾਰਯੋਗ ਨੇ ਮੈਨੂੰ ਜਿੱਥੇ ਵੀ ਕਿਤੇ ਕੋਈ ਜਾ ਰਿਹਾ ਇਹਦਾ ਲੋਡ ਹੋ ਕੇ ਉੱਥੇ ਇਹਨਾਂ ਦੇ ਨਾਲ ਮੈਂ ਹਰ ਥਾਂ ਤੇ ਹੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪੂਪਾ ਪ੍ਰਧਾਨ ਸੰਦੀਪ ਸਿੰਘ ਰਾਜਿਆਵਾਲਾ ਸਾਂਝ ਚਰਚ ਕਮੇਟੀ ਪੰਜਾਬ ਅੱਜ ਅਸੀਂ ਵਿੱਕੀਵੰਦ ਦੇ ਗੁਰਦੁਆਰਾ ਸਾਹਿਬ ਵਿੱਚ ਮੀਟਿੰਗ ਰੱਖੀ ਸੀ ਜਿਸ ਦੇ ਵਿੱਚ ਸਾਡੇ ਜਥੇਬੰਦੀ ਦੇ ਕੁਝ ਜਿਹੜੇ ਆਉਣ ਵਾਲੇ ਪ੍ਰੋਗਰਾਮ ਹਨ ਜਿਵੇਂ 4 ਮਈ ਨੂੰ ਅਸੀਂ ਬਲੰਦਰ ਦੇ ਵਿੱਚ ਇੱਕ ਖੇਤੀ ਇਹ ਵਾਰ ਜਿਹੜੀ ਨੀਤੀ ਸਰਕਾਰ ਲੈ ਕੇ ਆਈ ਆ ਉਹਦੇ ਸਬੰਧ ਵਿੱਚ ਕਨਵਿੰਸਨ ਕਰਨ ਚੰਦੇ ਆ ਉਹਦੇ ਸਬੰਧ ਵਿੱਚ ਸਾਨ ਆਗੂਆਂ ਦੀਆਂ ਦੁਟੀਆਂ ਲਾਈਆਂ ਗਈਆਂ ਅੱਜ ਇੱਥੇ ਆ ਕੇ ਸਾਡੇ ਬਹੁਤ ਹੀ ਸਤਿਕਾਰਯੋਗ ਮੰਤ RAM ਜੀ ਜਿਹੜੇ ਪਿੱਠੀ ਵਿੜਦੇ ਤੇ ਜ਼ਿਲ੍ਹਾ ਤਰਤਰ ਦੇ ਵਾਈਸ ਪ੍ਰਧਾਨ ਸਨ ਉਹਨਾਂ ਨੇ ਆਪ ਦੇ ਰਜੀਵੇਂ ਔਰ ਬੱਚੇ ਬਾਹਰ ਹੋਣ ਕਰਕੇ ਜਾਣਾ ਕਰਕੇ ਸਤਸਤੀ ਜੇਦੀ ਮਾਗੀ ਕੀਤੀ ਹੈ ਅਸੀਂ ਉਹਨਾਂ ਦਾ ਇੱਕ ਸਾਲ ਵਾਸਤੇ ਗ੍ਰਸਤੀ ਦਾ ਪ੍ਰਵਾਨ ਕੀਤਾ ਔਰ ਜਿਹੜੀ ਉਹਨਾਂ ਦੀ ਜਥੇਬੰਦੀ ਦੀ ਮੈਂਬਰਸ਼ਿਪ ਆ ਉਹ ਉਸੇ ਤਰ੍ਹਾਂ ਜਾਰੀ ਰਹੂਗੀ ਔਰ ਜਿੱਥੇ ਵੀ ਕਿਤੇ ਉਹਨਾਂ ਨੂੰ ਲੋੜ ਹੋ ਜਥੇਬੰਦੀ ਉਹਨਾਂ ਦੇ ਨਾਲ ਖੜੀ ਆ ਬਾਕੀ ਹਰ ਟਾਈਮ ਦੇ ਵਿੱਚ ਉਹ ਜਥੇਬੰਦੀ ਦੇ ਸਾਡੇ ਵਰਕਰ ਰਹਿਣਗੇ ਤੇ ਅੱਜ ਅਸੀਂ ਉਹਨਾਂ ਦਾ ਜਿਹੜਾ ਅਸਤੀਫਾ ਉਹ ਪ੍ਰਵਾਨ ਕੀਤਾ ਇੱਕ ਸਾਲ ਵਾਸਤੇ ਉਹਨਾਂ ਨੂੰ ਛੁੱਟੀ ਦਿੱਤੀ ਆ ਕਿ ਉਹ ਆਪਣੇ ਬੱਚਿਆਂ ਦੇ ਵਿੱਚ ਬਾਹਰ ਜਾ ਕੇ ਉਹਨਾਂ ਨੂੰ ਮਿਲ ਸਕਣ ਤੇ ਅਗਲੇ ਸਾਲ ਬਾਅਦ ਅੱਜ ਜਿਵੇਂ 16 ਅਪ੍ਰੈਲ ਆ 2025ਔਰ 2026 ਦੇ ਵਿੱਚ 16 April ਨੂੰ ਉਹਨਾਂ ਦੀ ਜਿਹੜੀ ਫੇਰੇ ਰੁਕਤੀ ਹੋ ਸਕਦਾ ਪੰਜਾਬ ਲੈਵਲ ਤੇ ਉਹਨਾਂ ਨੂੰ ਅਸੀਂ ਉਪਦਾ ਦਈਏ ਤੇ ਉਹਨਾਂ ਦੀ ਰੁਕਤੀ ਕੀਤੀ ਜਾਊਗੀ ਤੇ ਇਹਨਾਂ ਕਹਿੰਦਾ ਹੋਇਆ ਸੂਬਾ ਪ੍ਰਧਾਨ ਬਹਿਗਰਤਖਾ ਖਾਲਸਾ ਬਹਿਗਰਤ